ਇੱਕ ਐਸਾ ਮੁਹਾਜ ਖੜਾ ਕਰ ਲਿਆ ਵੀ ਸ਼ਾਇਦ ਆਈਲੈਟ ਸੈਂਟਰ ਜਿਹੜੇ ਨੇ ਇੱਕ ਬਹੁਤ ਵੱਡੀ ਡਿਗਰੀ ਹੈ। ਉਹ ਲੋਕਾਂ ਲਈ ਇਹੋ ਬਣ ਗਿਆ ਵੀ ਜੀ ਲੜਕੀ ਨੇ ਆਈਲੈਟਸ ਕੀਤੀ ਹੈ, ਮੁੰਡਾ ਨਾਲ ਤੋਰ ਦਿਓ।
ਹਾਲਾਂਕਿ ਲੈਂਗੁਏਜ ਟੈਸਟ ਟੈਸਟ ਹੈ।
ਹਾਲੇ ਕਿ ਉਹ ਬੇਸਿਕ ਲੈਂਗੁਏਜ ਸੀਗਾ। ਹੁਣ ਸਾਡੇ ਪ੍ਰਵਾਸੀ ਆਉਂਦੇ ਨੇ, ਪ੍ਰਵਾਸੀ ਤੇ ਮਿਹਨਤ ਮਜ਼ਦੂਰੀ ਕਰਨ ਆਉਂਦੇ, ਸਾਡੇ ਮੁੰਡੇ ਵੀ ਉੱਥੇ ਮਿਹਨਤ ਮਜ਼ਦੂਰੀ ਕਰਨ ਜਾ ਰਹੇ, ਬਟ ਪੈਸੇ ਲੈ ਕੇ ਜਾ ਰਹੇ ਨੇ, ਸਕਿਲਡ ਨੇ, ਸਿਹਤਮੰਦ ਨੇ, ਕਿਸੇ ਦਾ ਧਿਆਨ ਨਹੀਂ ਆਇਆ। ਹੁਣ ਆ ਜਾਓ ਅੱਗੇ, ਐਜੂਕੇਸ਼ਨ ਕਿੰਨੀ ਮਹਿੰਗੀ ਹੋ ਗਈ ਹੈ, ਕੋਈ ਧਿਆਨ ਗਿਆ ਉਧਰ? ਸਾਡੇ ਜ਼ਮਾਨੇ 'ਚ, ਮੈਂ ਕਿਹੜਾ ਕੋਈ ਸਟੋਨ ਏਜ ਦੀ ਗੱਲ ਕਰਨ ਦਿਆਂ ਕਿ ਬਹੁਤ ਪੁਰਾਣਾ ਪੱਥਰ ਯੁੱਗ ਸੀਗਾ, ਪੰਦਰਾਂ ਸਾਲ ਪੁਰਾਣੀ, ਵੀਹ ਸਾਲ ਪੁਰਾਣੀ ਗੱਲ ਆ। ਸਰਕਾਰ ਦੇ ਇੰਸਟੀਟਿਊਸ਼ਨ ਹੁੰਦੇ ਸੀ, ਕਾਲਜ ਹੁੰਦੇ ਸੀਗੇ। ਹੁਣ ਇੱਕ ਹਜ਼ਾਰ ਤੋਂ ਵੱਧ ਕਾਲਜ ਹੋ ਗਏ ਨੇ ਪੰਜਾਬ ਦੇ ਵਿੱਚ। ਯੂਨੀਵਰਸਿਟੀਆਂ ਚਾਰ ਹੁੰਦੀਆਂ ਸੀ, ਗੁਰੂ ਨਾਨਕ ਦੇਵ university, Punjab agriculture university, Punjabi university ਤੇ ਚੰਡੀਗੜ੍ਹ ਵਾਲੀ ਜਿਹੜੀ ਪੰਜਾਬ ਦੀ ਹੈ ਪੰਜਾਬ ਯੂਨੀਵਰਸਿਟੀ। ਪਿਛਲੇ ਇੱਕ ਦਹਾਕੇ 'ਚ ਵੀਹ ਤੋਂ ਵੱਧਦੀਆਂ ਵੱਧਦੀਆਂ ਯੂਨੀਵਰਸਿਟੀਆਂ ਛੱਤੀ ਹੋਈਆਂ, ਛੱਤੀ ਚਾਲੀ ਹੋ ਗਈਆਂ, ਆ ਬੀਤੇ ਦੋਵਾਂ ਤਿੰਨਾਂ ਮਹੀਨਿਆਂ 'ਚ ਦੋ ਹੋਰ ਵੱਧ ਗਈਆਂ।
ਮਤਲਬ ਪੰਜਾਬ ਦੇ ਵਿੱਚ ਬਿਆਲੀ ਯੂਨੀਵਰਸਿਟੀਆਂ ਪ੍ਰਾਈਵੇਟ ਨੇ।
ਬਿਆਲੀ ਯੂਨੀਵਰਸਿਟੀਆਂ ਹੋ ਗਈਆਂ, ਤਿੰਨ ਸਰਕਾਰੀ, ਬਾਕੀ ਤੇ ਚਲੋ ਜਿੰਨਾ ਵੀ ਹੈ। ਅੱਗੇ ਆ ਜਾਂਦੇ। ਪਰ ਕਾਲਜ ਪੰਜ ਸੌ ਸੱਤਰ, ਬਹੱਤਰ, ਪਝੱਤਰ ਦੇ ਕੋਲ ਸਟੂਡੈਂਟ ਹੁੰਦੇ, ਪੌਣੇ ਛੇ ਸੌ ਲਾ ਲਓ ਮੋਟੇ ਤੌਰ ਦੇ ਉੱਤੇ ਪ੍ਰਤੀ ਕਾਲਜ। ਹੁਣ ਉਹ ਕਾਲਜ ਚਾਰ ਸੌ ਪਝੱਤਰ ਦੇ ਲਾਗੇ ਆ ਕੇ, ਪੌਣੇ ਪੰਜ ਸੌ ਪ੍ਰਤੀ ਕਾਲਜ ਸਟੂਡੈਂਟਾਂ ਦੀ ਗਿਣਤੀ, ਸੌ ਸਟੂਡੈਂਟ ਘਟ ਗਿਆ ਕਾਲਜ। ਕਾਲਜਾਂ ਦੀ ਗਿਣਤੀ ਕਿੱਦਾਂ ਵੱਧ ਗਈ? ਯੂਨੀਵਰਸਿਟੀਆਂ ਕਿੱਦਾਂ ਵੱਧ ਗਈਆਂ ਬਤਾਲੀ? ਇਹਦਾ ਮਤਲਬ ਬੱਚਾ ਤੁਹਾਡੇ ਕੋਲ ਪੜ੍ਹਨ ਨੂੰ ਇੰਨੀ, ਸਿੱਖਿਆ ਮਹਿੰਗੀ ਹੋਈ ਜਾ ਰਹੀ ਹੈ, ਤੇ ਇਹਦੇ ਪਿੱਛੇ ਕੀ ਕਾਰਨ ਹੈ? ਕਿਸੇ ਨੇ ਘੋਖ ਕਰਨ ਦੀ ਕੋਸ਼ਿਸ਼ ਕੀਤੀ?